ਦੌੜ ਦੇ ਨਾਲ ਜਿੱਤਿਆ। ਸੋ ਬਾਜ ਆ ਗਿਆ ਬਾਜ। ਇੱਕ ਵਾਰੀ ਬਾਈ ਜੀ ਤਾੜੀਆਂ ਮਾਰ ਕੇ ਸਵਾਗਤ ਕਰੋ। ਦਹਾਈ ਪਾਈ ਆ, ਬੁਲਟ ਦਾ ਜੇਤੂ ਆ ਬਾਈ, ਮੋਟਰਸਾਈਕਲਾਂ ਦਾ ਜੇਤੂ, ਸੋਨੇ ਦੀਆਂ ਮੁੰਦਰੀਆਂ ਦਾ ਜੇਤੂ, ਚੈਨੀਆਂ ਦਾ।
ਹੁਣ ਸੁਣੋ ਕਾਰਨਰ ਸਮੇਂ ਨੂੰ ਕੰਨਾਂ ਪਰ ਤੋਂ ਚੱਕੋ ਥੋੜੇ ਥੋੜੇ ਸਾਫੇ।
ਡੀਜੇ ਬਾਈ ਸ਼ੇਰਗਿੱਲ, ਵੱਡਾ ਮਾਲਾ, ਇਹਨੂੰ ਬਾਜ ਕਹਿੰਦੇ ਆ, ਮੰਗਲੀ ਵਾਲਾ ਬਾਜ ਵੀਰੋ, ਜਿਹਨੇ ਪਿਛਲੇ ਸਾਲ ਦਹਾਈ ਪਾ ਕੇ ਰੱਖੀ।
ਗੁਰਦਿਆਲ ਸਿੰਘ ਜੀ ਰੁੜਕਾ, ਸੁਖਵਿੰਦਰ ਸਿੰਘ ਜੀ ਪੱਪੂ ਜਗਤਪੁਰ, ਡੀਜੇ ਸ਼ੇਰਗਿੱਲ, ਰਾਜੂ ਸਰਾਲਾ ਇਟਲੀ, ਮੇਜਰ ਸਿੰਘ ਬਿਹਾਲਾ।
ਬੋਲੇ ਸੋ ਨਿਹਾਲ, ਸ੍ਰੀ ਅਕਾਲ। ਮਾਨ ਸਨਮਾਨ ਬਾਈ ਜੀ ਗਊ ਦੇ ਜਾਏਗਾ। ਗੁਰੂ ਮਹਾਰਾਜ ਚੜ੍ਹਦੀ ਕਲਾ ਰੱਖੇ। ਬਹੁਤ ਧੰਨ। ਬੱਲੇ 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 ਬੱਲੇ, ਕਿਆ ਬਾਤ ਆ, ਕਿਆ ਬਾਤ ਆ। ਨੋਟ ਬਖੇਰਦਾ ਫਿਰਦਾ, ਪਹਿਲਾਂ ਨੋਟ, ਸੋਨੇ ਦੀਆਂ ਮੁੰਦਰੀਆਂ, ਮੋਟਰਸਾਈਕਲ ਇਹ ਰਾਹ ਤੋਂ ਚੁਣੇ ਆ ਤੇ ਹੁਣ।